ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮੇਰੇ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਬੇਬੇ ਦੀ ਰਸੋਈ ਦੇ ਵਿੱਚ ਆਪਾਂ ਝਟਪਟ ਬਣਨ ਵਾਲੀ ਬ੍ਰੈਡ ਦਹੀਂ ਰੈਸਪੀ ਆਪਾਂ ਬਣਾ ਕੇ ਦਿਖਾਉਣੇ ਤੁਹਾਨੂੰ ਅੱਜ, ਤੇ ਜਿਹੜੀ ਤੁਸੀਂ ਬੱਚਿਆਂ ਨੂੰ ਇਹ ਦਹੀਂ ਭੱਲੇ ਦੇ ਤੌਰ ਤੇ ਖਵਾ ਸਕਦੇ ਹੋਗੇ ਤੇ ਘਰ ਦੇ ਵਿੱਚ। ਤੇ ਇਹ ਮਿੰਨੀ ਮਿੰਨੀ ਦਹੀਂ ਬ੍ਰੈਡ ਆਪਾਂ ਬਣਾ ਕੇ ਤਿਆਰ ਕਰਦੇ ਆਂਗੇ। ਤੇ ਇਹਨੂੰ ਕੱਟ ਆਪਾਂ ਪਹਿਲਾਂ ਇਸ ਤਰ੍ਹਾਂ ਕੋਈ ਚੀਜ਼ ਲੈ ਲੈਣੀ ਹੈ ਤੁਸੀਂ ਛੋਟੀ ਜਿਹੀ, ਇਸ ਤਰ੍ਹਾਂ ਕੋਈ ਚੀਜ਼ ਲੈ ਲੈਣੀ ਹੈ ਤੁਸੀਂ, ਕੋਈ ਬੱਚੇ ਦਾ ਕੜਾ ਹੋਊਗਾ, ਕੁਛ ਹੋਰ ਹੋਊਗਾ, ਤੇ ਉਹਦੇ ਨਾਲ ਇਹਨੂੰ ਇਸ ਤਰ੍ਹਾਂ ਚਾਰ ਭਾਜ ਭਾਗਾਂ ਦੇ ਵਿੱਚ ਵੰਡ ਲੈਣਾ ਇੱਕ ਬ੍ਰੈਡ ਨੂੰ ਹੀ। ਆਪਾਂ ਸਾਰੇ ਕੱਟ ਲਈਏ, ਫਿਰ ਸਾਰੇ ਕੱਟ ਕੇ ਫਿਰ ਤੁਹਾਨੂੰ ਦਿਖਾਵਾਂਗੇ। ਇਸੇ ਤਰ੍ਹਾਂ ਹੀ ਸਾਰੇ ਪੀਸ ਕੱਟ ਲਈਏ ਆਪਾਂ। ਹਾਂਜੀ, ਆਪਾਂ ਦਹੀਂ ਲੈ ਲਈ, ਘਰ ਦੀ ਫਰੈਸ਼ ਦਹੀਂ, ਤੇ ਇਹ ਆਪਾਂ ਲੈਤੀ ਹੈਗੀ ਕੌਲੀ ਸਵਾ ਕੌਲੀ ਦਹੀਂ ਦੀ ਕੌਲੀ। ਭੈਣੇ ਤੁਸੀਂ ਆਪਦੇ ਪਰਿਵਾਰ ਦੇ ਹਿਸਾਬ ਦੇ ਨਾਲ ਜਿੰਨੇ ਕੁ ਤੁਸੀਂ ਬਣਾਉਣੇ ਆ ਉਸ ਹਿਸਾਬ ਤੇ ਤੁਸੀਂ ਲੈ ਸਕਦੇ ਹੋਗੇ। ਤੇ ਆਪਾਂ ਦੋ ਚਮਚੇ ਪਾਵਾਂਗੇ ਇਹਦੇ ਵਿੱਚ ਖੰਡ ਦੇ, ਤੇ ਇੱਕ ਚਮਚਾ ਆਪਾਂ ਪਾਵਾਂਗੇ ਚਿੱਟੇ ਨਮਕ ਦਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਫੈਟਣਾਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਟਣਾ ਇਸ ਤਰ੍ਹਾਂ, ਜਿਹੜੀ ਆਪਣੀ ਨਾਲ ਤਾਂ ਖੰਡ ਪਾਈ ਹੈ ਜਿਹੜੀ ਉਹ ਖੁਰਜੇ, ਨਾਲੇ ਆਪਣੀ ਦਹੀਂ ਇਸ ਤਰ੍ਹਾਂ ਬਣ ਜੇ ਜਿਵੇਂ ਕਰੀਮ ਹੁੰਦੀ ਆ, ਇਸ ਤਰ੍ਹਾਂ ਬਣਾਵਾਂਗੇ। ਆ ਦੇਖੋ ਭੈਣੇ, ਆਪਾਂ ਸਾਰੇ ਪੀਸ ਇਸ ਤਰ੍ਹਾਂ ਕੱਢ ਲਏ ਬ੍ਰੈਡਾਂ ਦੇ ਵਿੱਚੋਂ। ਤੁਸੀਂ ਇਸ ਤਰ੍ਹਾਂ ਕੋਈ ਨਿੱਕਾ ਜਿਹਾ ਲੈ ਕੇ ਨਾ ਚੀਜ਼, ਜਿਵੇਂ ਬੱਚੇ ਦਾ ਕੜਾਈ ਹੁੰਦਾ ਜਾਂ ਉਸ ਤਰ੍ਹਾਂ ਹੀ ਲੈ ਲਓ, ਜਾਂ ਕੋਈ ਇਸ ਤਰ੍ਹਾਂ ਹੀ ਜਿਵੇਂ ਮੈਂ ਲਿੱਤਾ ਗਾ ਇਸ ਤਰ੍ਹਾਂ ਹੀ ਕਵਰ ਜਿਹਾ ਲੈ ਲਓ ਕਿਸੇ ਉਹਦਾ, ਤੇ ਉਹਦੇ ਨਾਲ ਤੁਸੀਂ ਪੀਸ ਕੱਟ ਲਓ। ਤੇ ਇਹ ਚੀਜ਼ ਨਾ ਬੱਚਿਆਂ ਨੂੰ ਬਹੁਤ ਪਸੰਦ ਆਊਗੀ ਭੈਣੇ। ਬੱਚੇ ਜਦ ਕਰਦੇ ਨੇ ਦਹੀਂ ਭੱਲੇ ਖਾਣ ਦੀ, ਕੋਈ ਨਾ ਵੇਚਣ ਵਾਲਾ ਆਉਂਦਾ, ਬੱਚੇ ਦੇ ਜਦ ਕਰਨ ਲੱਗ ਜਾਂਦੇ ਵੀ ਦਹੀਂ ਭੱਲਾ ਖਾਣਾ ਸੀ ਤਾਂ, ਤੇ ਤੁਸੀਂ ਬੱਚਿਆਂ ਨੂੰ ਇਹ ਚੀਜ਼ ਘਰੇ ਬਣਾ ਕੇ ਖਵਾ ਸਕਦੇ ਹੋਗੇ ਦਹੀਂ ਭੱਲੇ ਦੇ ਥਾਂ ਤੇ, ਕਿਉਂਕਿ ਇਹਦੇ ਆਪਣੇ ਘਰ ਦੇ ਵਿੱਚ ਚੀਜ਼ ਆ ਤੇ ਆਪਾਂ ਘਰੇ ਫਰੈਸ਼ ਚੀਜ਼ ਪਾਉਣੀ ਹੈਗੀ, ਤੇ ਉਹ ਪਤਾ ਨਹੀਂ ਭੈਣੇ ਕੀ ਕੀ ਬਣਾਉਂਦੇ ਨੇ ਹਨਾ, ਕੀ ਕੀ ਪਾਉਂਦੇ ਨੇਗੇ। ਤੇ ਦਹੀਂ ਭੱਲੇ ਬਣਾਉਣ ਨੂੰ ਆਪਾਂ ਨੂੰ ਟਾਈਮ ਲੱਗ ਜਾਂਦਾ, ਇਹ ਝਟਪਟ ਬਣਨ ਵਾਲੀ ਚੀਜ਼ ਵਾ, ਆਪਾਂ ਜਦੀ ਬੱਚੇ ਨੂੰ ਖਵਾ ਸਕਦੇ ਹਾਂ, ਆਪ ਦਾ ਜੀ ਕਰਦਾ ਆਪਾਂ ਆਪ ਵੀ ਬਣਾ ਕੇ ਖਾ ਸਕਦੇ ਹਾਂ। ਤੇ ਇਹ ਆਪਾਂ ਸਾਰੇ ਕੱਟ ਲਏ, ਤੇ ਇੱਧਰ ਆਪਾਂ ਦਹੀਂ ਰੈਡੀ ਕਰ ਲਈ, ਇਹ ਆਪਾਂ ਦਹੀਂ ਵੀ ਰੈਡੀ ਕਰ ਲਈ। ਤੇ ਹੁਣ ਆਪਾਂ ਇਹਨੂੰ ਪਰ ਪ੍ਰੋਸੈਸ ਸ਼ੁਰੂ ਕਰਦੇ ਬਣਾਉਣ ਦਾ। ਆ ਦੇਖੋ ਭੈਣੇ, ਆਪਾਂ ਇਸ ਤਰ੍ਹਾਂ ਇਹਨੂੰ ਦਹੀਂ ਦੇ ਵਿੱਚ ਡਿਪ ਕਰਨਾ ਇਸ ਤਰ੍ਹਾਂ। ਆ ਦੇਖੋ, ਸਾਰੇ ਆਪਾਂ ਨਾ ਇਸ ਤਰ੍ਹਾਂ ਕਰ ਕਰਕੇ ਰੱਖ ਲੈਣੇ ਨੇਗੇ।
ਆਪਾਂ ਇਸ ਤਰ੍ਹਾਂ ਸਾਰੇ ਦੇ ਸਾਰੇ ਲੇਅਰ ਇੱਕ ਤਿਆਰ ਕਰ ਲੈਣੀ ਹੈਗੀ ਸਾਰੀ ਦੀ ਸਾਰੀ ਇਸ ਤਰ੍ਹਾਂ ਦੀ। ਹੁਣ ਆਪਾਂ ਇਹਦੇ ਉੱਪਰ 'ਚ ਉੱਪਰ ਮਾੜੀ ਮਾੜੀ ਸੌਸ ਪਾਉਣੀ ਹੈਗੀ ਇਸ ਤਰ੍ਹਾਂ, ਇਸ ਤਰ੍ਹਾਂ ਟੇਸਟ ਦੇਣ ਦੇ ਲਈ ਆਪਾਂ ਇੱਥੇ ਸੌਸ ਪਾਉਣੀ ਹੈਗੀ। ਤੇ ਕਿਉਂਕਿ ਆਪਾਂ ਭੈਣੇ ਪੁਦੀਨੇ ਦੀ ਚਟਣੀ ਵੀ ਰਗੜ ਕੇ ਉਹ ਵੀ ਪਾ ਸਕਦੇ ਆਂਗੇ ਜੇ ਬੱਚਿਆਂ ਨੂੰ ਪਸੰਦ ਹੋਵੇ ਤਾਂ। ਤੇ ਹੁਣ ਦੁਬਾਰੇ ਫਿਰ ਆਪਾਂ ਇਹੀ ਲੇਅਰ ਧਰਨੀ ਇਹਨਾਂ ਦੇ ਉੱਪਰ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਡਿਪ ਕਰ ਲੈਣਾ ਗਾ ਦਹੀਂ ਦੇ ਵਿੱਚ ਇਸ ਤਰ੍ਹਾਂ, ਤੇ ਨਾਲ ਦੇ ਨਾਲ ਆਪਾਂ ਇਹ ਰੱਖੀ ਜਾਣੇ ਨੇਗੇ। ਇਹ ਬਣੇ ਖਾਣ ਦੇ ਵਿੱਚ ਬਹੁਤ ਟੇਸਟੀ ਬਣਦੇ ਨੇਗੇ, ਤੁਸੀਂ ਬਣਾ ਕੇ ਖਾ ਕੇ ਦੇਖਿਓ ਤੇ ਫਿਰ ਤੁਸੀਂ ਕਮੈਂਟ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਕਮੈਂਟਾਂ ਦੇ ਉੱਪਰ ਭੈਣੇ ਹੌਸਲਾ ਅਫਜ਼ਾਈ ਹੁੰਦਾ ਗਾ। ਹੁਣ ਫਿਰ ਆਪਾਂ ਇਹਦੇ ਉੱਪਰ ਮਾੜੀ ਮਾੜੀ ਇਸ ਤਰ੍ਹਾਂ ਚਟਣੀ ਲਾ ਸਕਦੇ ਹਾਂ, ਲਾ ਦਿਓ। ਇਹ ਖੱਟਾ ਮਿੱਠਾ ਟੇਸਟ ਭੈਣੇ ਆਊਗਾ ਇਹਨਾਂ ਦੇ ਵਿੱਚੋਂ, ਉਹੀ ਚੀਜ਼ ਜੋ ਆਪਾਂ ਦਹੀਂ ਭੱਲਿਆਂ ਦੇ ਵਿੱਚ ਖਾਂਦੇ ਆਂਗੇ। ਤੁਸੀਂ ਦੋ ਲਾਈਨਾਂ ਲਾਉਣੀਆਂ ਤੁਸੀਂ ਦੋ ਲਾ ਸਕਦੇ ਹੋ, ਤਿੰਨ ਲਾਉਣੀਆਂ ਤਿੰਨ ਲਾ ਸਕਦੇ ਹੋ। ਆਪਾਂ ਤੀਜੀ ਲੇਅਰ ਵੀ ਲਾ ਰਹੇ ਹਾਂ। ਆਪਣੀ ਫੈਮਿਲੀ ਦੇ ਹਿਸਾਬ ਤੇ ਤੁਸੀਂ ਬ੍ਰੈਡ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਵੱਧ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ ਭੈਣੇ। ਇਸ ਤਰ੍ਹਾਂ ਸਾਰੇ ਦੇ ਸਾਰੇ ਬ੍ਰੈਡ ਆਪਾਂ ਰੱਖ ਲੈਣੇ ਨੇ। ਆਪਣੇ ਬ੍ਰੈਡ ਪ੍ਰੋਪਰ ਆਏ ਨੇ ਸਾਰੇ ਦੇ ਸਾਰੇ। ਆਪਾਂ ਚਾਰ ਕੁ ਪੀਸ ਹੀ ਲੈਤੇ ਸੀ ਭੈਣੇ ਬ੍ਰੈਡਾਂ ਦੇ। ਤੇ ਹੁਣ ਆਪਾਂ ਬਚੀ ਹੋਈ ਦਹੀਂ ਸਾਰੀ ਇਹਦੇ ਵਿੱਚ ਇਸ ਤਰ੍ਹਾਂ ਪਾ ਦੇਣੀ ਆ, ਇਸ ਤਰ੍ਹਾਂ ਸਾਰੀ ਦੀ ਸਾਰੀ ਬਚੀ ਹੋਈ ਦਹੀਂ ਪਾ ਦੇਣੀ ਆ। ਹੁਣ ਆਪਾਂ ਇਹਦੇ ਉੱਤੇ ਸੌਸ ਪਾ ਦੇਣੀ ਆ ਇਸ ਤਰ੍ਹਾਂ ਲਾਈਨ ਬਣਾ ਕੇ। ਤੇ ਇਹਦੇ ਉੱਪਰ ਆਪਾਂ ਪਾਵਾਂਗੇ ਪਕੌੜੀ ਇਸ ਤਰ੍ਹਾਂ, ਜਿਹੜੀ ਆਪਾਂ ਨੂੰ ਦਹੀਂ ਭੱਲੇ ਤੇ ਪਾ ਕੇ ਦਿੰਦੇ ਨੇ। ਇਸ ਤਰ੍ਹਾਂ ਆਪਾਂ ਪਕੌੜੀਆਂ ਦੇ ਨਾਲ ਸਾਰੇ ਦਾ ਸਾਰਾ ਇਹ ਭਰ ਲੈਣਾ ਗਾ।
ਹਾਂਜੀ, ਆ ਦੇਖੋ ਜੀ, ਆਪਾਂ ਚਾਟ ਮਸਾਲਾ ਲੈਤਾ ਹੈਗਾ। ਹੁਣ ਆਪਾਂ ਇਹਦੇ ਉੱਤੇ ਚਾਟ ਮਸਾਲਾ ਪਾਵਾਂਗੇ, ਟੇਸਟ ਦੇ ਲਈ ਚਾਟ ਮਸਾਲਾ ਪਾਵਾਂਗੇ ਇਹਦੇ ਉੱਤੇ। ਇਹ ਤਾਂ ਬਹੁਤ ਟੇਸਟ ਵਧੀਆ ਹੁੰਦਾ ਚਾਟ ਮਸਾਲੇ ਦਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਭੈਣੇ ਆਪਾਂ ਇਹਦਾ ਪੀਸ ਕੱਟ ਕੇ ਵੀ ਇਹ ਕਿੱਦਾਂ ਖਾਧਾ ਜਾਊਗਾ। ਇਸ ਤਰ੍ਹਾਂ ਦੇਖੋ ਭੈਣੇ, ਬਿਲਕੁਲ ਦਹੀਂ ਭੱਲੇ ਦਾ ਟੇਸਟ ਆ ਇਹਦੇ ਵਿੱਚੋਂ, ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਈ ਹੈ। ਜੇ ਤੁਹਾਡੇ ਕੋਲੇ, ਮੇਰੇ ਕੋਲੇ ਭੈਣੇ ਜੇ ਨਾਰ ਹੈ ਨਹੀਂ ਸੀਗਾ, ਇਹਦੇ ਉੱਤੇ ਨਾਰ ਦੇ ਦਾਣੇ ਵੀ ਪੈ ਜਾਂਦੇ ਨੇਗੇ, ਤੇ ਅੱਜ ਮੇਰੇ ਕੋਲ ਨਾਰ ਹੈ ਨਹੀਂ ਸੀਗਾ, ਨਾਰ ਆਪਣਾ ਸਕਿੱਪ ਹੋ ਗਿਆ। ਤੇ ਤੁਸੀਂ ਜੇ ਹੈ ਤੁਹਾਡੇ ਕੋਲੇ ਤਾਂ ਘਰੇ ਪਾ ਸਕਦੇ ਹੋ, ਨਹੀਂ ਤੁਸੀਂ ਇਦਾਂ ਵੀ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ ਤੇ ਆਪ ਵੀ ਖਾ ਸਕਦੇ ਹੋ। ਤੇ ਭੈਣੇ ਵੀਡੀਓ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾ ਦਿਆ ਕਰੋ, ਜਿਹੜੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਹਾਈਪ ਦਾ ਬਟਨ ਭੈਣੇ ਉਹ ਜ਼ਰੂਰ ਦਬਾਇਆ ਕਰੋ, ਵੀਡੀਓ ਵਾਇਰਲ ਹੋਵੇ ਆਪਣੀ। ਤੇ ਵੀਡੀਓ ਦੇ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।